ਹੋਮ ਸੈਕਟਰੀ Punjab ਦੀ ਸਟੇਟਮੈਂਟ ਹੈ ਕਿ ਮੈਂ ਸਪੀਕਰ ਲੋਕ ਸਭਾ parliament ਜਿਹੜੀ ਹੈ ਉਹਨਾਂ ਨੂੰ ਭੇਜਤੀ ਤੇ ਉਹ ਜਿਹੜੀ ਹੈ ਹੁਣ ਐਪਲੀਕੇਸ਼ਨ ਜਿਹੜੇ ਓਮ ਬਿਰਲਾ ਜੀ ਹੁਣ ਨਵੇਂ ਸਪੀਕਰ ਬਣੇ ਹੈ ਇਹ parliament ਦੇ ਲੋਕ ਸਭਾ ਦੇ, ਉਹਨਾਂ ਦੇ ਕੋਲੇ ਪੈਂਡਿੰਗ ਪਈ ਹੈ ਤੇ ਉਹਨਾਂ ਨੇ ਫੈਸਲਾ ਲੈਣਾ ਵੀ ਕਿਹੜੇ ਦਿਨ ਤੇ ਕਿਸ ਵਕਤ ਜਿਹੜੀ ਹੈ ਉਹ ਸਹੁੰ ਚੁਕਾਈ ਜਾਊ। ਉੱਥੇ ਉਹ ਕਹਿਣਗੇ ਕਿ ਸ਼ਾਇਦ ਇਹਨੂੰ ਜਨਤਕ ਨਾ ਕੀਤਾ ਜਾਵੇ, ਸ਼ਾਇਦ ਜਨਤਾ ਇਕੱਠੀ ਹੋ ਜੇ ਵੱਡੀ ਗਿਣਤੀ ਦੇ ਵਿੱਚ parliament ਹਾਊਸ ਦੇ ਬਾਹਰ, ਇਸ ਲਈ ਜਨਤਾ ਨੂੰ ਰੋਕਣ ਲਈ ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਡੇਟ ਜਨਤਕ ਨਹੀਂ ਕਰਨੀ, ਉਹ ਸੀਕਰੇਟ ਤਰੀਕੇ ਦੇ ਨਾਲ ਗੁਪਤ ਤੌਰ ਤੇ ਭਾਈ ਸਾਹਿਬ ਨੂੰ ਲੈ ਕੇ ਆਉਣਗੇ ਤੇ ਸਹੁੰ ਚੁਕਾ ਕੇ ਵਾਪਸ ਲੈ ਜਾਣ।
ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਚੁਣੇ ਗਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਲਦ ਹੀ parliament ਦੇ ਵਿੱਚ ਸਹੁੰ ਚੁਕਾਈ ਜਾ ਸਕਦੀ ਹੈ। ਜਾਣਕਾਰੀ ਦਿੱਤੀ ਹੈ ਰਾਜਦੇਵ ਸਿੰਘ ਖਾਲਸਾ ਵੱਲੋਂ, ਜੋ ਕਿ ਵਕੀਲ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ। ਉਹਨਾਂ ਦਾ ਕਹਿਣਾ ਹੈ ਕਿ parliament ਦੇ ਵਿੱਚ ਜਲਦ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਿਜਾਇਆ ਜਾ ਸਕਦਾ ਹੈ। ਬੀਤੇ ਦਿਨੀ Punjab ਸਰਕਾਰ ਦੇ ਵੱਲੋਂ ਵੀ ਲੋਕ ਸਭਾ ਸਪੀਕਰ ਓਮ ਬਿਰਲਾ ਨੂੰ ਚਿੱਠੀ ਲਿਖੀ ਗਈ ਸੀ ਤੇ ਓਮ ਬਿਰਲਾ ਵੱਲੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਜਾ ਸਕਦੀ ਹੈ। ਹੋ ਸਕਦਾ ਇਸ ਦੇ ਵਿੱਚ ਕੋਈ ਸ਼ਰਤਾਂ ਰੱਖੀਆਂ ਜਾ ਸਕਣ ਤੇ ਇਸ ਦੀ ਤਰੀਕ ਨੂੰ ਵੀ ਡਿਸਕਲੋਜ਼ ਨਾ ਕੀਤਾ ਜਾਵੇ, ਪਰ ਸੱਠ ਦਿਨਾਂ ਦੇ ਅੰਦਰ ਅੰਦਰ ਸਹੁੰ ਚੁਕਾਉਣੀ ਹੁੰਦੀ ਹੈ ਕੋਈ ਵੀ ਮੈਂਬਰ parliament ਜੇਕਰ ਚੁਣਿਆ ਜਾਂਦਾ ਹੈ। ਸੋ ਜਲਦ ਹੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਸਹੁੰ ਚੁਕਾਈ ਜਾ ਸਕਦੀ ਹੈ parliament ਦੇ ਵਿੱਚ ਲਿਜਾ ਕੇ। ਸੋ ਕੀ ਗੱਲਬਾਤ ਕੀਤੀ ਹੈ ਰਾਜਦੇਵ ਸਿੰਘ ਖਾਲਸਾ ਹੋਰਾਂ ਦੇ ਵੱਲੋਂ, ਕੀ ਜਾਣਕਾਰੀ ਸਾਂਝੀ ਕੀਤੀ ਗਈ ਆ, ਉਹ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਨੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਚੋਂ ਸਿੱਧੇ ਹੀ ਉਹ ਐਪਲੀਕੇਸ਼ਨ ਲਿਖੀ ਸੀ, ਉਹ ਡੀ ਸੀ ਅੰਮ੍ਰਿਤਸਰ ਨੂੰ ਭੇਜੀ ਸੀ। ਪਹਿਲਾਂ ਸੁਪਰਿੰਟੈਂਡੈਂਟ ਸੈਂਟਰਲ ਜੇਲ੍ਹ ਡਿਬਰੂਗੜ੍ਹ ਨੂੰ ਦਿੱਤੀ ਗਈ ਤੇ ਸੈਂਟਰਲ ਜੇਲ੍ਹ ਦੇ ਸੁਪਰਿੰਟੈਂਡੈਂਟ ਨੇ ਉਹ ਅੱਗੇ ਡੀ ਸੀ ਅੰਮ੍ਰਿਤਸਰ ਨੂੰ ਭੇਜੀ ਤੇ ਡੀ ਸੀ ਅੰਮ੍ਰਿਤਸਰ ਨੇ ਸਟੇਟਮੈਂਟ ਦਿੱਤੀ ਕਿ ਮੈਂ ਹੋਮ ਸੈਕਟਰੀ Punjab ਨੂੰ ਭੇਜਤੀ ਉਹ for necessary action. Home secretary Punjab the statement ਹੈ ਕਿ ਮੈਂ ਸਪੀਕਰ ਲੋਕ ਸਭਾ parliament ਜਿਹੜੀ ਹੈ ਉਹਨਾਂ ਨੂੰ ਭੇਜਤੀ ਤੇ ਉਹ ਜਿਹੜੀ ਹੈ ਹੁਣ ਐਪਲੀਕੇਸ਼ਨ ਜਿਹੜੇ ਓਮ ਬਿਰਲਾ ਜੀ ਹੁਣ ਨਵੇਂ ਸਪੀਕਰ ਬਣੇ ਹੈ ਇਹ parliament ਦੇ ਲੋਕ ਸਭਾ ਦੇ, ਉਹਨਾਂ ਦੇ ਕੋਲੇ ਪੈਂਡਿੰਗ ਪਈ ਹੈ ਤੇ ਉਹਨਾਂ ਨੇ ਫੈਸਲਾ ਲੈਣਾ ਵੀ ਕਿਹੜੇ ਦਿਨ ਤੇ ਕਿਸ ਵਕਤ ਜਿਹੜੀ ਆ ਉਹ ਸਹੁੰ ਚੁਕਾਈ ਜਾਊ। ਐਪਲੀਕੇਸ਼ਨ 'ਚ ਸਿਰਫ ਇਹੀ ਲਿਖਿਆ ਬੜੇ ਬਰੀਫ ਦੇ ਵਿੱਚ ਕਿ ਮੈਂ ਜਿਹੜਾ ਹੈਗਾ ਉਹ parliament ਦਾ ਮੈਂਬਰ ਚੁਣਿਆ ਗਿਆ ਲੋਕ ਸਭਾ ਦਾ ਖਡੂਰ ਸਾਹਿਬ ਤੋਂ ਤੇ ਮੈਂਡੇਟਰੀ ਹੈ ਇਹ ਕਨਸਟੀਟਿਊਸ਼ਨ ਦੇ ਥੱਲੇ ਕਿ ਸਹੁੰ ਚੱਕਣੀ ਹੈ, ਮੈਂ ਸਹੁੰ ਚੱਕਣ ਲਈ ਤਿਆਰ ਹਾਂ ਤੇ ਸਹੁੰ ਚੱਕਣ ਦਾ ਜਿਹੜਾ ਹੈਗਾ ਉਹ ਬੰਦੋਬਸਤ ਕੀਤਾ ਜਾਵੇ ਤੇ ਮੈਨੂੰ ਦਿੱਲੀ ਜਿਹੜਾ parliament ਹਾਊਸ ਦੇ ਵਿੱਚ ਭੇਜਿਆ ਜਾਵੇ ਤੇ ਉੱਥੇ ਮੈਂ ਜਿਹੜੀ ਸ਼ਪਥ ਗ੍ਰਹਿਣ ਕਰ ਸਕਾਂ। ਨਹੀਂ ਜੀ, ਉਹ ਤਾਂ ਐਬਸੋਲਿਊਟਲੀ ਹੋ ਹੀ ਨਹੀਂ ਸਕਦਾ ਵੀਡੀਓ ਕਾਨਫਰੰਸ ਰਾਹੀਂ ਜਾਂ ਸੁਪਰਡੈਂਟ ਦੇ ਰਾਹੀਂ, ਉਹ ਤਾਂ ਗੱਲ ਹੈ ਹੀ ਨਹੀਂ। ਜਿਹੜਾ parliament ਦੇ ਵਿੱਚ ਬਤੌਰ ਮੈਂਬਰ ਸਹੁੰ ਚੱਕਣੀ ਹੈ ਉਹ ਸਿਰਫ ਤੇ ਸਿਰਫ parliament ਵਿੱਚ ਹਾਊਸ ਵਿੱਚ ਪਹੁੰਚ ਕੇ ਸਪੀਕਰ ਦੇ ਰਾਹੀਂ ਉਹ ਚੁਕਾਈ ਜਾ ਸਕਦੀ ਹੈ, ਹੋਰ ਕੋਈ ਬੰਦੇ ਨੂੰ ਡੈਲੀਗੇਟ ਨਹੀਂ ਕੀਤੀ ਜਾ ਸਕਦੀ ਪਾਵਰ ਕਿ ਉਹ ਸਹੁੰ ਚੁਕਾਊਗਾ ਜਾਂ ਕੋਈ ਪਲੇਸ ਬਦਲਿਆ ਜਾਂਦਾ ਹੋਵੇ। ਪਲੇਸ ਸਿਰਫ ਤੇ ਸਿਰਫ parliament ਹਾਊਸ ਰਹੂਗਾ ਤੇ ਜਿਹੜਾ ਅਧਿਕਾਰੀ ਆ ਉਹ ਸਪੀਕਰ ਰਹੂਗਾ। ਨਹੀਂ, ਦੇਖੋ, ਬਿਲਕੁਲ ਨਹੀਂ, ਇਹ ਤਾਂ ਸੱਠ ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਸਹੁੰ ਚੁਕਾਉਣੀ ਮੈਂਡੇਟਰੀ ਹੈ। ਪੱਚੀ ਜੂਨ ਤੋਂ ਸੱਠ ਦਿਨ ਸ਼ੁਰੂ ਹੋਣਗੇ ਜਿਹੜੀ ਆਰਟੀਕਲ ਇੱਕ ਸੌ ਇੱਕ ਹੈ ਕਨਸਟੀਟਿਊਸ਼ਨ ਆਫ ਇੰਡੀਆ ਦੀ, ਉਹਦੇ 'ਚ ਮੈਂਡੇਟਰੀ ਪ੍ਰੋਵੀਜ਼ਨ ਹੈ ਤੇ ਸਪੀਕਰ ਇਸ ਨੂੰ ਟਾਲ ਨਹੀਂ ਸਕਦਾ, ਸਹੁੰ ਚੁਕਾਈ ਜਾਊ। ਬਾਕੀ ਜਿੱਥੋਂ ਤੱਕ ਡੇਟ ਜਨਤਕ ਹੋਣ ਦਾ ਜਿਹੜਾ ਹੈਗਾ, ਮੈਨੂੰ ਨਹੀਂ ਲੱਗਦਾ ਕਿ ਜਿਹੜੇ ਹੈਗੇ ਸਪੀਕਰ, ਕਿਉਂਕਿ ਸਪੀਕਰ ਸਹੁੰ ਚੁਕਾਉਣ ਤੋਂ ਪਹਿਲਾਂ ਹੋਮ ਮਿਨਿਸਟਰ ਆਫ ਇੰਡੀਆ ਦੇ ਨਾਲ ਸਲਾਹ ਮਸ਼ਵਰਾ ਕਰਦਾ ਹੁੰਦਾ ਹੈ। ਉੱਥੇ ਉਹ ਕਹਿਣਗੇ ਕਿ ਸ਼ਾਇਦ ਇਹਨੂੰ ਜਨਤਕ ਨਾ ਕੀਤਾ ਜਾਵੇ, ਸ਼ਾਇਦ ਜਨਤਾ ਇਕੱਠੀ ਹੋ ਜੇ ਵੱਡੀ ਗਿਣਤੀ ਦੇ ਵਿੱਚ parliament ਹਾਊਸ ਦੇ ਬਾਹਰ। ਇਸ ਲਈ ਜਨਤਾ ਨੂੰ ਰੋਕਣ ਲਈ ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਡੇਟ ਜਨਤਕ ਨਹੀਂ ਕਰਨੀ, ਉਹ ਸੀਕਰੇਟ ਤਰੀਕੇ ਦੇ ਨਾਲ ਗੁਪਤ ਤੌਰ ਤੇ ਭਾਈ ਸਾਹਿਬ ਨੂੰ ਲੈ ਕੇ ਆਉਣਗੇ ਤੇ ਸਹੁੰ ਚੁਕਾ ਕੇ ਵਾਪਸ ਲੈ ਜਾਣਗੇ। ਨਹੀਂ, ਅਸੀਂ ਤਾਂ ਦੇਖੋ ਇਹ ਚਾਹੁੰਦੇ ਹਾਂ ਕਿ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ, ਇਸ ਦੇ ਲਈ ਪੈਰੋਲ ਦਿੱਤੀ ਜਾਵੇ, ਟੈਂਪਰੇਰੀ ਰਿਲੀਜ਼ ਦਿੱਤੀ ਜਾਵੇ। ਜੇ ਨਹੀਂ ਪਰਮਾਨੈਂਟ ਰਿਲੀਜ਼ ਦੇਣੀ, ਹੁਣ ਤਾਂ ਅਸੀਂ ਪਰਮਾਨੈਂਟ ਰਿਲੀਜ਼ ਹੀ ਚਾਹੁੰਦੇ ਹਾਂ, ਪਰ ਜੇ ਨਹੀਂ ਦਿੰਦੇ ਤਾਂ ਉਹ ਆਪ ਜਾ ਕੇ ਉੱਥੇ ਜਿਹੜੀ ਆ ਉਹ ਸਹੁੰ ਚੱਕਣ। ਉਹਨਾਂ ਨੂੰ ਇੱਕ ਕੈਦੀ ਦੇ ਤੌਰ ਤੇ ਲਿਆਉਣ ਦੀ ਤੇ ਉਹਨਾਂ ਨੂੰ ਗ੍ਰਿਫਤਾਰੀ ਨਜ਼ਰਬੰਦੀ ਦੇ ਵਿੱਚ ਲਿਆਉਣਾ, ਇਹ ਜਨਤਾ ਦਾ ਜਿਹੜਾ ਫਤਵਾ ਬੜਾ ਵੱਡਾ ਜਨ ਆਦੇਸ਼ ਦਿੱਤਾ ਹੈ, ਉਸ ਦੀ ਬੜੀ ਵੱਡੀ ਉਲੰਘਣਾ ਹੈ ਤੇ ਜਨਤਾ ਦੇ ਫਤਵੇ ਦਾ ਕਤਲ ਹੈ, ਤਾਂ ਲੋਕ ਰਾਜ ਦਾ ਕਤਲ ਹੈ ਇਸ ਤਰੀਕੇ ਨਾਲ ਲਿਆਉਣਾ। ਨਹੀਂ, ਉਹ ਗੱਲਬਾਤ ਤਾਂ ਤਾਂ ਹੋਵੇ ਨਾ ਜੀ ਜੇ ਸਪੀਕਰ ਉਸ ਬਾਰੇ ਸਲਾਹ ਪੁੱਛੇ। ਸਲਾਹ ਤਾਂ ਜੇ ਕਿਸੇ ਦੀ ਲਈ ਨਹੀਂ ਹੈ। ਇਹ ਤਾਂ ਹੁਣ ਸਪੀਕਰ ਦੀ ਡਿਸਕ੍ਰਿਸ਼ਨ ਰਹਿ ਗਈ। ਤਿੰਨ ਜੁਲਾਈ ਤੱਕ ਜਿਹੜਾ ਹੈ ਲੋਕ ਸਭਾ ਦਾ ਸੈਸ਼ਨ ਹੈ, ਉਹ ਕੱਲ੍ਹ ਨੂੰ ਖਤਮ ਹੋ ਜਾਣਾ ਹੈ। ਉਸ ਤੋਂ ਬਾਅਦ ਤਾਂ ਫਿਰ ਉਹ ਛੁੱਟੀਆਂ ਨੇ, ਪਰ ਸਪੀਕਰ ਵਿੱਚ ਬਹਿੰਦਾ ਤੇ ਹੁਣ ਤਾਂ ਜਿਹੜੀ ਸਹੁੰ ਚੁਕਾਈ ਜਾਊ ਸਪੀਕਰ ਦੇ ਚੈਂਬਰ 'ਚ ਹੋਊ ਨਾ। ਦੂਜੇ ਪਾਸੇ ਜਿਹੜਾ ਰਸ਼ੀਦ ਨੇ ਉੱਥੇ ਐਨ ਆਈ ਏ 'ਚ ਦਿੱਤੀ ਸੀ ਰਸੀਦ ਤੇ ਕੇਸ ਜਿਹੜਾ ਹੈ ਉਹ ਸੈਂਟਰ ਗੌਰਮੈਂਟ ਦਾ ਸੀ, ਜਿਹੜਾ ਬਾਰਾਮੂਲਾ ਤੋਂ ਚੋਣ ਜਿੱਤੇ ਐਮ ਪੀ ਬਣੇ ਹੈ, ਤੇ ਉਹ ਰਸੀਦ ਵਾਲੇ ਦੇ ਵਿੱਚ ਉਹ ਜਿਹੜੀ ਹੈਗੀ ਹੈ ਸੈਸ਼ਨ ਕੋਰਟ ਦੇ ਵਿੱਚ ਬਿਆਨ ਦਿੱਤਾ ਐਨ ਆਈ ਏ ਨੇ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਪੈਰੋਲ ਨਾ ਦਿੱਤੀ ਜਾਵੇ, ਕਸਟਡੀ ਦੇ ਵਿੱਚ ਹਿਰਾਸਤ ਦੇ ਵਿੱਚ ਲੈ ਕੇ ਲਿਜਾਇਆ ਜਾਵੇ, ਅਸੀਂ ਲੈ ਜਾਂਗੇ ਰਸੀਦ ਨੂੰ parliament ਹਾਊਸ ਵਿੱਚ। ਨਾਲ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਇੱਕ ਸ਼ਰਤ ਲਾਈ ਜਾਵੇ ਕਿ ਜਿਹੜੇ ਰਸੀਦ ਸਾਹਿਬ ਨੇ, ਐਮ ਪੀ ਸਾਹਿਬ, ਇਹ ਪ੍ਰੈਸ ਨਾਲ ਗੱਲ ਨਾ ਕਰਨ। ਉਹ ਸ਼ਰਤ ਬਾਰੇ ਅੱਜ ਬਹਿਸ ਦੇ ਲਈ ਰੱਖਿਆ ਹੋਇਆ ਸੀਗਾ ਇਹ ਐਨ ਆਈ ਏ ਕੋਰਟ ਦੇ ਵਿੱਚ ਉੱਥੇ ਦਿੱਲੀ। ਦੇਖੋ, ਜੇ ਸ਼ਰਤ ਲੱਗ ਜਾਂਦੀ ਹੈ ਤਾਂ ਫਿਰ ਉਹਦੇ ਵਿੱਚ ਕਹਿਣਗੇ ਪ੍ਰੈਸ ਨਾਲ ਗੱਲ ਨਾ ਕਰਨ। ਇਹੀ ਜਿਹੀ ਕੋਈ ਸ਼ਰਤ ਇਹਨਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਪੀਕਰ ਲਾਉਂਦਾ ਹੈ ਕੋਈ, ਜਿਹੜਾ ਹੋਮ ਮਿਨਿਸਟਰੀ ਕੀ ਕਹਿੰਦੀ ਹੈ ਇੰਡੀਆ ਦੀ, ਉਹ ਅਜੇ ਦੇਖਣ ਵਾਲੀ ਗੱਲ ਹੋਊਗੀ। ਦੇਖੋ, ਸਹੁੰ ਚੱਕਣ ਵੇਲੇ ਤਾਂ ਵੀਡੀਓ ਬਣੂਗੀ। ਉਹ ਸਹੁੰ ਚੱਕਣ ਵੇਲੇ ਤਾਂ ਵੀਡੀਓ ਜਿਹੜੀ ਕਿਤੇ ਵੀ ਕੋਈ ਸਹੁੰ ਚੱਕੇ ਉਹਦੀ ਵੀਡੀਓਗ੍ਰਾਫੀ ਹੁੰਦੀ ਹੈ, ਭਾਵੇਂ ਸੈਸ਼ਨ ਚੱਕੇ ਭਾਵੇਂ ਸਪੀਕਰ ਦੇ ਚੱਕੇ, ਉਹ ਵੀਡੀਓਗ੍ਰਾਫੀ ਤਾਂ ਮੈਂਡੇਟਰੀ ਪ੍ਰੋਵੀਜ਼ਨ ਹੈ। ਪਰ ਪ੍ਰਸ਼ਨ ਹੈ ਕਿ ਉਹ ਜਿਹੜੀ ਸਹੁੰ ਚੁਕਾਈ ਜਾਵੇ ਉਹ ਜਨਤਕ ਹੋਵੇ, ਉਹਦੀ ਡੇਟ ਜਨਤਕ ਹੋਵੇ ਤੇ ਜਨਤਕ ਤੌਰ ਤੇ ਉਹ ਸਹੁੰ ਚੁਕਾਈ ਜਾਵੇ, ਉਹਦੇ ਵਿੱਚ ਸਾਰੇ ਜਣੇ ਜਿਹੜੇ ਹਾਜ਼ਰ ਹੋਣਾ ਚਾਹਣ ਉਹ ਹਾਜ਼ਰ ਹੋ ਸਕਣ, ਫਿਰ ਤਾਂ। ਨਹੀਂ ਤਾਂ ਅਦਰਵਾਈਜ਼ ਤਾਂ ਲੋਕਤੰਤਰ ਦਾ ਕਤਲ ਹੁੰਦਾ ਜੇ ਗੁਪਤ ਤਰੀਕੇ ਨਾਲ ਇੱਕ ਮੈਂਬਰ parliament ਨੂੰ ਗੁਪਤ ਤਰੀਕੇ ਨਾਲ ਸਹੁੰ ਚੁਕਾਈ ਜਾਊਗੀ। ਨਹੀਂ, ਇਲੈਕਸ਼ਨ ਇਹਦੇ ਵਿੱਚ ਅਗਲਾ ਕਦਮ ਤਾਂ ਇਹੀ ਹੈ, ਉਹ ਉਡੀਕਿਆ ਜਾ ਰਿਹਾ ਵੀ ਸਪੀਕਰ ਕਦੋਂ ਸਹੁੰ ਚੁਕਾਉਣ ਦਾ ਆਰਡਰ ਕਰਦਾ। ਦੇਖੋ, ਜੇਲ੍ਹ ਵਾਲੇ ਟਾਈਟ ਲਿਪਡ ਨੇ, ਜੇਲ੍ਹ ਵਾਲੇ ਤਾਂ ਦੱਸਦੇ ਹੀ ਨਹੀਂ ਕਿਸੇ ਨੂੰ। ਜੇਲ੍ਹ ਦੇ ਵਿੱਚ ਕੋਈ ਆਰਡਰ ਹੋ ਜੇ ਤੇ ਉਹ ਆਰਡਰ ਜਿਹੜਾ ਹੈ ਉਹ ਬਾਹਰ ਨਹੀਂ ਆਉਣਾ, ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਰਹਿ ਜਾਂਦਾ। ਉਹ ਸੀਕ੍ਰੇਟਲੀ ਕਦੋਂ ਲੈ ਜਾਂਦੇ ਆ ਹਵਾਈ ਜਹਾਜ਼ ਤੇ ਤੇ ਕਦੋਂ ਵਾਪਸ ਲੈ ਆਉਂਦੇ ਆ, ਇਹ ਇੱਕ ਜਿਹੜਾ ਹੈਗਾ ਇਹ ਜਿਹੜਾ ਭਵਿੱਖ ਦਾ ਜਿਹੜਾ ਸਮਾਂ ਉਹਦੀ ਬੁੱਕਲ ਵਿੱਚ ਹੈ ਗੱਲ ਇਹ।
ਹਾਂਜੀ ਹਾਂ, ਮੇਰੇ ਨਾਲ ਹੀ ਸੀ, ਦੋ ਜਣੇ ਜਿੱਤੇ। ਬੀਬੀ ਬਿਮਲ ਕੌਰ ਖਾਲਸਾ ਰੋਪੜ ਸੀਟ ਤੋਂ ਜਿੱਤੇ ਸੀ ਤੇ ਸਰਦਾਰ ਅਤਿੰਦਰਪਾਲ ਸਿੰਘ ਪਟਿਆਲਾ ਸੀਟ ਤੋਂ ਜਿੱਤੇ ਸੀ। ਉਸ ਸਮੇਂ ਜੇਲ੍ਹ ਵਿੱਚ ਬੰਦ ਸੀ। ਉਹਨਾਂ ਨੇ ਦੋ ਅਲੱਗਾ ਅਲੱਗਾ writ petition Supreme Court of India ਵਿੱਚ ਦਾਇਰ ਕੀਤੀਆਂ ਸੀ, ਜਿਹਦੇ 'ਚ ਸੁਪਰੀਮ ਕੋਰਟ ਆਫ ਇੰਡੀਆ ਨੇ ਆਰਡਰ ਕਰਿਆ ਸੀ ਕਿ ਇਹਨਾਂ ਨੂੰ ਜੇਲ੍ਹ ਤੋਂ ਜਿਹੜਾ ਹੈ parliament ਹਾਊਸ ਦੇ ਵਿੱਚ ਲਿਜਾਇਆ ਜਾਵੇ ਤੇ ਉੱਥੇ ਲਿਜਾ ਕੇ ਇਹਨਾਂ ਨੂੰ ਜਿਹੜੀ ਹੈ ਉਹ ਸਹੁੰ ਚੁਕਾਈ ਜਾਵੇ। ਪਰੰਤੂ ਉਸ ਸਮੇਂ ਇੰਨੀਆਂ ਰੈਸਟ੍ਰਿਕਸ਼ਨਾਂ ਨਹੀਂ ਲਾਈਆਂ ਸੀ ਜਿਸ ਤਰ੍ਹਾਂ ਅੱਜ ਲਾਉਂਦੇ ਸੀ।